ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਨੇ ਹੁਣੇ ਹੁਣ ਜੋ ਟਾਈਟਲ ਪੜ੍ਹਿਆ ਹੋਣਾ, ਆਪ ਜੀ ਸਾਰੇ ਜਿਹੜੇ ਹੁਣ ਅੱਜ ਵੀਡੀਓ ਦੇਖਣਗੇ, ਉਹ ਦਾਸ ਵੱਲੋਂ ਬੇਨਤੀ ਹੈ, ਕਮੈਂਟਾਂ ਦੇ ਵਿੱਚ ਆਪਣੀ ਰਾਏ ਦਿਓ, ਦੱਸਿਓ। ਅੱਜ ਦਾਸ ਨੇ ਇੱਕ ਸਵੇਰੇ ਵੀਡੀਓ ਦੇਖੀ ਹੈ, ਮੇਰੇ ਖਿਆਲ ਨਿਰਪੱਖ, ਪਤਾ ਨਹੀਂ ਨਿਰਭਉ ਪੋਸਟ, ਨਿਰਭਉ ਪੋਸਟ ਇੱਦਾਂ ਕਰਕੇ ਚੈਨਲ ਦਾ ਨਾਮ ਹੈ, ਨਿਰਪੱਖ ਚੈਨਲ ਇੱਦਾਂ ਕੋਈ, ਉੱਤੇ ਦਾਸ ਨੇ ਸਵੇਰੇ ਵੀਡੀਓ ਦੇਖੀ ਹੈ। ਉਹਦੇ ਵਿੱਚ ਇੱਕ ਬੀਬੀ, ਇੱਕ ਭੈਣ, ਭਵਾਨੀਗੜ੍ਹ ਦੇ ਨੇੜੇ ਬਲਦ ਕਲਾਂ ਪਿੰਡ ਹੈ, ਉਹਦੇ ਨਾਲ ਬਹੁਤ ਵੱਡੀ ਇੱਕ ਠੱਗੀ ਵੱਜੀ ਹੈ ਪੈਸਿਆਂ ਦੀ। ਇੱਕ ਵਿਧਵਾ ਭੈਣ ਜਿਹਦਾ ਘਰ ਵਾਲਾ ਨਹੀਂ ਹੈ, ਅਤੇ ਬੜਾ ਦੁੱਖ ਹੋਇਆ ਕਿ ਜਿਹੜੇ cyber crime ਜਿਹੜੇ ਨੇ, spem ਜਾਂ ਫਰੋਡ ਠੱਗੀ ਕਰਦੇ ਨੇ ਜੇ, ਅਤੇ ਉਹਨਾਂ ਨੂੰ ਬਿਲਕੁਲ ਕਹਿੰਦੇ ਦਇਆ ਨਹੀਂ, ਕੋਈ ਸ਼ਰਮ ਨਹੀਂ, ਕੋਈ ਹਿਆਤ ਨਹੀਂ। ਅਤੇ ਦੂਜੀ ਗੱਲ ਜਿਹੜੀ ਇੱਕ ਜ਼ਰੂਰੀ ਜਿਹੜੀ ਤੁਹਾਡੇ ਨਾਲ ਕਰਨੀ ਹੈ, ਚਾਹੇ ਉਹ ਵੀਰ ਬੈਂਕਾਂ ਦੇ ਵਿੱਚ ਕੰਮ ਕਰਦੇ ਨੇ, ਜੋਬ ਕਰਦੇ ਹੋਣ ਜਾਂ ਕਿਸੇ ਤਰ੍ਹਾਂ ਉਹਨਾਂ ਨੂੰ ਨੌਲੇਜ ਹੋਵੇ ਕਿ ਜੇ ਕਿਸੇ ਵੀਰ ਨੇ ਜਾਂ ਭੈਣ ਨੇ ਐਫ ਡੀ ਕਰਾਈ ਹੈ ਪੈਸਿਆਂ ਦੀ, ਚਾਹੇ ਕਿਸੇ ਕਿੰਨੇ ਦੀ ਵੀ, ਪੰਜਾਹ ਦੀ ਹੈ, ਲੱਖ ਦੀ ਹੈ ਜਾਂ ਦੋ ਲੱਖ ਦੀ ਹੈ, ਜੇ ਜਿੰਨੇ ਦੀ ਵੀ ਹੈ, ਤੁਹਾਡੀ ਐਫ ਡੀ ਦੇ ਵਿੱਚ ਵੀ ਚੋਰੀ ਹੋ ਸਕਦੀ ਹੈ। ਅਤੇ ਜਿਹੜੇ cyber crime ਵਾਲੇ ਨੇ, ਜਿਹੜੇ ਇਹ ਠੱਗੀਆਂ ਮਾਰਦੇ ਨੇ, ਤੁਹਾਡੀ ਕਰੀ ਕਰਾਈ ਐਫ ਡੀ ਜਿਹੜੀ ਹੈ, ਚਾਹੇ ਸਾਲ ਦੀ ਹੈ, ਚਾਹੇ ਦੋ ਸਾਲ ਦੀ ਹੈ, ਚਾਹੇ ਛੇ ਮਹੀਨਿਆਂ ਦੀ ਹੈ, ਉਹਦੇ ਵਿੱਚੋਂ ਵੀ ਤੁਹਾਡੇ ਪੈਸੇ ਜਿਹੜੇ ਨੇ ਉਹ ਕੱਢੇ ਜਾ ਸਕਦੇ ਨੇ। ਅੱਜ ਸਵੇਰੇ ਹੈਰਾਨੀਜਨਕ ਜਿਹੜੀ ਵੀਡੀਓ ਦੇਖੀ, ਉਹ ਭੈਣ, ਉਹਦੀ ਬੇਟੀ ਦੱਸ ਰਹੀ ਹੈ ਕਿ ਅਸੀਂ ਸਾਡੇ ਕੋਲ ਫੋਨ ਆਇਆ, ਕਾਲ ਇੰਸ਼ੋਰੈਂਸ ਵਾਲਿਆਂ ਦਾ, ਕਿ ਤੁਹਾਡੇ ਚਾਲੀ ਹਜ਼ਾਰ ਰੁਪਈਆ ਕੱਟਿਆ ਜਾਊਗਾ, ਇੰਸ਼ੋਰੈਂਸ ਕਰਾ ਲਓ। ਕਹਿੰਦੇ ਸਾਡੀ ਬਿਨਾਂ ਮਰਜ਼ੀ ਤੋਂ, ਹਾਂ ਕਰਨ ਤੋਂ ਬਿਨਾਂ ਚਾਲੀ ਹਜ਼ਾਰ ਰੁਪਈਆ ਕੱਟਿਆ ਗਿਆ। ਜਦੋਂ ਬੈਂਕ ਵਾਲਿਆਂ ਨੂੰ ਜਾ ਕੇ ਦੱਸਿਆ, ਉਹ ਕਹਿੰਦੇ ਨੇ ਕਿ ਭਾਈ ਤੁਸੀਂ ਤੁਸੀਂ ਐਫ ਡੀ ਕਰਾ ਦਿਓ ਪੈਸਿਆਂ ਦੀ ਜਿਹੜੀ ਹੈ, ਜਿੰਨੇ ਪੈਸੇ ਤੁਹਾਡੇ ਕੋਲ ਬਚੇ ਨੇ ਬਾਕੀ, ਤੁਸੀਂ ਉਹਦੀ ਐਫ ਡੀ ਕਰਾ ਦਿਓ ਅਤੇ ਉਹ ਤੁਹਾਡੇ ਪੈਸੇ ਜਿਹੜੇ ਨਹੀਂ ਕਿਤੇ ਜਾਣਗੇ, ਉਹ ਸੇਫ ਰਹਿਣਗੇ। ਅਤੇ ਉਹ ਵੀ ਕਹਿੰਦੇ, ਉਹ ਲੜਕੀ ਕਹਿੰਦੇ ਅਸੀਂ ਅੱਜ ਐਫ ਡੀ ਕਰਾਈ, ਦੂਸਰੇ ਦਿਨ ਜਿਹੜੀ ਐਫ ਡੀ ਦੇ ਵਿੱਚੋਂ ਵੀ ਪੈਸੇ ਜਿਹੜੇ ਨੇ ਉਹ ਕੱਟੇ ਗਏ ਨੇ। ਛੇ ਲੱਖ ਰੁਪਈਏ ਦੀ ਐਫ ਡੀ ਜਿਹੜੀ ਸੀ, ਉਹ ਕਹਿੰਦੇ ਉਹਦੇ ਵਿੱਚੋਂ ਵੀ ਉਹ ਚੋਰਾਂ ਨੇ ਕੱਢ ਲਈ। ਅਤੇ ਮੇਰੇ ਜਿਹੜੇ ਵੀ ਵੀਰ ਭੈਣ ਬਾਬਾ ਗੁਰਪ੍ਰੀਤ ਸਿੰਘ ਜੀ ਮਹਾਂਪੁਰਖ ਮੋਹਲਗੜ੍ਹ ਤੋਂ ਜੁੜ ਚੁੱਕੇ ਨੇ, ਅਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਤੇ ਮਹਾਂਪੁਰਖ ਬਾਬਾ ਗੁਰਪ੍ਰੀਤ ਸਿੰਘ ਜੀ ਮੋਹਲਗੜ੍ਹ ਵਾਲੇ, ਦੇਵੀਗੜ੍ਹ ਦੇ ਲਾਗੇ ਨਗਰ ਇਹਨਾਂ ਦਾ, ਬਹੁਤ ਸੋ ਸਿੱਖੀ ਦਾ ਪ੍ਰਚਾਰ ਜਿਹੜਾ ਗੁਰਮਤਿ ਦਾ ਕਰ ਰਹੇ ਨੇ, ਗੁਰਬਾਣੀ ਦੇ ਨਾਲ, ਨਾਮ ਬਾਣੀ ਦੇ ਨਾਲ ਸੰਗਤਾਂ ਨੂੰ ਜੋੜ ਰਹੇ ਨੇ। ਅਤੇ ਦਾਸ ਜਿਹੜੀ ਗੱਲ ਵਿਸ਼ਾ ਸੀ ਆਪਣਾ ਕਿ ਦੱਸਣ ਦੀ ਕਿਰਪਾਲਤਾ ਕਰਿਓ ਕਿ ਜੇ ਤੁਸੀਂ ਐਫ ਡੀ ਕਰਾਈ ਹੈ, ਉਹ ਪੈਸਿਆਂ ਦੇ ਵਿੱਚੋਂ ਵੀ ਚੋਰ ਜਿਹੜੇ ਨੇ ਤੁਹਾਡੇ ਫਿਰ ਠੱਗੀ ਕਰ ਸਕਦੇ ਨੇ। ਇਹ ਤਾਂ ਫਿਰ ਬੜੀ ਮਾੜੀ ਦੁਖਦਾਈ ਗੱਲ ਹੈ। ਇਹ ਬੈਂਕਾਂ ਦੇ ਵਿੱਚ ਤੁਹਾਡੇ ਜਿਹੜੇ ਪੈਸੇ ਨੇ ਉਹ ਸੇਫ ਨਹੀਂ। ਅਤੇ ਦੂਜੀ ਗੱਲ, ਉਹ ਭੈਣ ਵਿਧਵਾ ਹੈ, ਉਹਦਾ ਘਰ ਵਾਲਾ ਨਹੀਂ, ਇੱਕ ਬੱਚੀ ਹੈ ਉਹਦੇ ਕੋਲ, ਉਹਨੇ ਕੱਲ੍ਹ ਨੂੰ ਲੜਕੀ ਵਿਆਹਣੀ ਸੀ ਉਹ, ਅਤੇ ਉਹਨੇ ਪਤਾ ਨਹੀਂ ਕਿਵੇਂ, ਕਹਿੰਦੀ ਬੜੇ ਪੁਰਾਣੇ ਸਮੇਂ ਦੇ ਸੀ ਪੈਸੇ ਜਿਹੜੇ ਨੇ, ਬੜੀ ਮਿਹਨਤ ਕਰਕੇ ਜਿਹੜੇ ਸੀ ਛੇ ਸੱਤ ਲੱਖ ਰੁਪਈਆ ਜੋੜਿਆ ਸੀ। ਅਤੇ ਬੈਂਕ ਵਾਲਿਆਂ ਨੇ ਵੀ ਜਵਾਬ ਦੇ ਦਿੱਤਾ, ਹੱਥ ਖੜ੍ਹੇ ਕਰਤੇ। ਇਹ ਜਿਹੜੀ ਕਰੀ ਕਰਾਈ ਐਫ ਡੀ ਹੈ ਉਹ ਕਿਵੇਂ ਟੁੱਟ ਸਕਦੀ ਹੈ? ਚਲੋ ਪੈਸੇ ਕੱਢ ਲਏ ਵੀ, ਇਹਦੇ ਬਾਰੇ ਜੇ ਕਿਸੇ ਬੈਂਕ ਵਾਲੇ ਵੀਰ ਨੂੰ ਜਾਂ ਕਿਸੇ ਨੂੰ ਨੌਲੇਜ ਹੈ, ਜਿਹੜੇ ਹੁਣ ਵੀਰਾਂ ਨੇ ਭੈਣਾਂ ਨੇ ਜਿਨ੍ਹਾਂ ਨੇ ਪੈਸੇ ਬੈਂਕਾਂ 'ਚ ਜਮ੍ਹਾਂ ਕਰਾਏ ਨੇ, ਉਹ ਪੈਸੇ ਫਿਰ ਤੁਹਾਡੇ ਬਿਲਕੁਲ ਹੀ ਸੇਫ ਨਹੀਂ। ਤੁਸੀਂ ਬੜੀ ਇਮਾਨਦਾਰੀ ਨਾਲ ਬੜੇ ਹੀ ਆਪਣਾ ਪੈਸਾ ਜਿਹੜਾ ਬੈਂਕ 'ਚ ਜਾ ਕੇ ਜਮ੍ਹਾਂ ਕਰਾਉਂਦੇ ਆ ਵੀ ਚੱਲ ਘਰ ਕੋਈ ਚੋਰੀ ਨਾ ਹੋ ਜੇ, ਕੋਈ ਆਂਢ ਗੁਆਂਢ ਦੇ ਵਿੱਚ ਕੋਈ ਚੋਰ ਜਿਹੜਾ ਚੋਰੀ ਨਾ ਕਰਕੇ ਲੈ ਜਾਵੇ, ਪੈਸਾ ਆਪਣਾ ਜਾ ਕੇ ਬੈਂਕ 'ਚ ਰੱਖਤਾ ਤੁਸੀਂ। ਅਤੇ ਉਹੀ ਪੈਸਾ ਜਦੋਂ cyber crime ਜਿਹੜੇ ਠੱਗੀ ਮਾਰਦੇ ਨੇ ਔਨਲਾਈਨ, ਜਾਂ ਤੁਹਾਡੇ ਕੋਲ ਕਿਸੇ ਤਰ੍ਹਾਂ ਦੀ ਫੋਨ ਕਾਲ ਆਉਂਦੀ ਹੈ, ਉੱਥੇ ਉਹ ਲੜਕੀ ਦੇ ਕੋਲੋਂ ਜਿਹੜੀ ਗਲਤੀ ਹੋਈ ਹੈ ਉਹ ਤੁਹਾਨੂੰ ਦੱਸ ਦਿੰਦੇ ਹਾਂ। ਜਿਸ ਭੈਣ ਦੀ ਲੜਕੀ ਹੈ, ਉਹਨੇ ਸਵੇਰੇ ਦਸ ਨੇ ਵੀਡੀਓ ਦੇਖੀ ਹੈ। ਉਹ ਕਹਿੰਦੇ ਜਦੋਂ ਉਹਨੇ ਲੜਕੀ ਨੇ ਕਿਹਾ ਵੀ ਤੁਹਾਨੂੰ ਅਸੀਂ ਕਿਹਾ ਸੀ ਵੀ ਅਸੀਂ ਨਹੀਂ ਕਰਾਉਣੀ ਇੰਸ਼ੋਰੈਂਸ ਪਾਲਿਸੀ, ਤੁਸੀਂ ਸਾਡੇ ਪੈਸੇ ਕਿਉਂ ਕੱਟੇ? ਅਤੇ ਲੜਕੀ ਨੂੰ ਉਹਨਾਂ ਨੇ ਅੱਗੇ ਕਿਹਾ ਵੀ ਤੁਸੀਂ ਐਂ ਕਰੋ, ਤੁਹਾਡਾ ਕੋਈ ਕ੍ਰੈਡਿਟ ਕਾਰਡ ਜਿਹੜਾ ਨਾ ਉਹਦਾ ਨੰਬਰ ਦੇ ਦਿਓ।
ਕਹਿੰਦੇ ਉਹ ਲੜਕੀ ਨੇ ਨੰਬਰ ਜਿਹੜਾ ਦਿੱਤਾ, ਆਪ ਦੱਸਿਆ ਉਹਨੇ ਬੇਟੀ ਨੇ, ਅਤੇ ਜਦੋਂ ਨੰਬਰ ਦੱਸਿਆ ਉਹ ਫਿਰ ਉਹ ਨਾਲ ਦੀ ਨਾਲ ਜਿਹੜੇ ਪੈਸੇ ਨੇ ਉਹਦੇ ਵਿੱਚੋਂ ਉਹ ਕੱਟੇ ਗਏ ਨੇ। ਛੇ ਲੱਖ ਸੰਤਾਲੀ ਹਜ਼ਾਰ ਰੁਪਈਆ ਕਹਿੰਦੇ ਉਹਨਾਂ ਦੇ ਅਕਾਊਂਟ ਦੇ ਵਿੱਚੋਂ ਚਲਿਆ ਗਿਆ। ਐਡੀ ਵੱਡੀ ਠੱਗੀ ਇੱਕ ਗਰੀਬ ਪਰਿਵਾਰ ਦੇ ਨਾਲ, ਪਤਾ ਨਹੀਂ ਕਿਵੇਂ ਔਖੇ ਸੌਖੇ ਉਹਨਾਂ ਨੇ ਕਿਵੇਂ ਉਹ ਕਈ ਸਾਲਾਂ ਤੋਂ ਪੈਸੇ ਮਿਹਨਤ ਕਰਕੇ ਥੋੜ੍ਹੇ ਥੋੜ੍ਹੇ ਜੋੜੇ ਹੋਣੇ ਆ ਅਤੇ ਉਹ ਪੈਸੇ ਉਹਨਾਂ ਦੇ ਚਲੇ ਗਏ। ਅਤੇ ਜਿਹੜੇ ਜਿਹੜੇ ਵੀਰ ਭੈਣ ਇਸ ਵੀਡੀਓ ਨੂੰ ਦੇਖਣਗੇ ਉਹ ਜ਼ਰੂਰ ਦੱਸਿਓ ਵੀ ਤੁਸੀਂ ਵੀ ਐਫ ਡੀਆਂ ਕਿਸੇ ਨੇ ਕਰਾਈ ਹੋਣੀ ਹੈ ਅਤੇ ਐਫ ਡੀ ਦੇ ਵਿੱਚੋਂ ਪੈਸੇ ਕਿੱਦਾਂ ਜਿਹੜੇ ਨੇ। ਕਈਆਂ ਦਾ ਕਮੈਂਟਾਂ ਵਿੱਚ ਲਿਖਿਆ ਵੀ ਇਹ ਬੈਂਕ ਵਾਲੇ ਵੀ ਰਲੇ ਹੋਏ ਨੇ ਨਾਲ। ਇਹ ਤਾਂ ਹੁਣ ਪਰਮਾਤਮਾ ਵਾਹਿਗੁਰੂ ਜਾਣਦਾ ਹੈ ਕਿ ਬੈਂਕ ਵਾਲੇ ਰਲੇ ਹੈ ਕਿ ਨਹੀਂ ਰਲੇ, ਪਰ ਇੱਕ ਗਰੀਬ ਪਰਿਵਾਰ ਦੇ ਨਾਲ ਬੜਾ ਧੋਖਾ। ਇਹ ਬਲਦ ਕਲਾਂ ਪਿੰਡ ਹੈ ਜੀ ਭਵਾਨੀਗੜ੍ਹ ਕੋਲ। ਜਿਹੜੇ ਵੀਰ ਦੇਖਣਗੇ, ਸ਼ਾਇਦ ਤੁਹਾਡੇ ਕੋਲ ਵੀ ਵੀਡੀਓ ਆਵੇ, ਤੁਸੀਂ ਵੀ ਦੇਖਿਓ, ਹੋ ਸਕੇ ਤਾਂ ਉਸ ਪਰਿਵਾਰ ਦੀ ਮਦਦ ਕਰਿਓ ਜਿਹੜੇ ਕਰ ਸਕਦੇ ਨੇ, ਕਿਉਂਕਿ ਉਹ ਪੈਸੇ ਤਾਂ ਮੇਰੇ ਹਿਸਾਬ ਦੇ ਨਾਲ ਵਾਪਸ ਨਹੀਂ ਆਉਣੇ। ਇਹ ਤਾਂ ਕੋਈ ਵੱਡਾ ਹੁੰਦਾ, ਕੋਈ ਲੀਡਰ ਹੁੰਦਾ, ਕੋਈ ਜਿਵੇਂ ਰਾਣੀ ਪ੍ਰਨੀਤ ਕੌਰ ਸੀ ਮਹਾਰਾਜਾ ਪਟਿਆਲੇ ਦੀ, ਉਹ ਉਹਦੇ ਪੈਸੇ ਜਿਹੜੇ ਸੀ ਜਦੋਂ ਚੋਰੀ ਹੋਏ ਤਾਂ ਮੇਰੇ ਖਿਆਲ ਚੌਵੀ ਘੰਟਿਆਂ ਦੇ ਵਿੱਚ ਹੀ ਉਹਦੇ ਪੈਸੇ ਜਿਹੜੇ ਸੀ ਪੁਲਿਸ ਨੇ ਵਾਪਸ ਦਵਾਤੇ ਸੀ। ਅਤੇ ਜ਼ਰੂਰ ਆਪ ਆਪਣੀ ਰਾਏ ਅਤੇ ਦੱਸਣ ਦੀ ਕਰਿਆ ਕਰੋ ਵੀ ਤੁਹਾਡੀ ਐਫ ਡੀ ਕਰਾਈ, ਤੁਹਾਡੇ ਪੈਸੇ ਹੁਣ ਬੈਂਕਾਂ ਦੇ ਵਿੱਚ ਵੀ ਸੇਫ ਨਹੀਂ। ਘਰਾਂ ਦੇ ਵਿੱਚ ਤਾਂ ਚੱਲ ਚੋਰੀ ਹੁੰਦੇ ਸੀ ਜਾਂ ਰਾਹ ਜਾਂਦੇ ਕੋਈ ਆਪਣੇ ਨਾਲ ਚੋਰੀ ਕਰ ਲਏ ਜਾਂ ਕਿਸੇ ਤਰ੍ਹਾਂ ਹੋਰ ਫਰੋਡ ਤਰੀਕੇ ਨਾਲ ਚੋਰੀ ਕਰ ਲੈਂਦਾ ਸੀ। ਹੁਣ ਜਿਹੜੀ ਔਨਲਾਈਨ ਜਿਹੜਾ ਤਰੀਕਾ ਵਰਤਿਆ ਗਿਆ ਬੜੇ ਤਰੀਕਿਆਂ ਦੇ ਨਾਲ, ਬਈ ਕਹਿੰਦੇ ਨੇ ਵੀ ਆਪਣਾ ਓ ਟੀ ਪੀ ਨਾ ਦੱਸੋ, ਤੁਹਾਡੇ ਕੋਲ ਕਿਸੇ ਤਰ੍ਹਾਂ ਦਾ ਕੋਈ ਦੱਸ ਕਹਿੰਦਾ ਫੋਨ ਕਰਦਾ ਵੀ ਓ ਟੀ ਪੀ ਦੱਸੋ, ਜਾਂ ਵੀਡੀਓ ਕਾਲ ਕਰਦੇ ਨੇ ਤਾਂ ਵੀਡੀਓ ਕਾਲ ਦੇ ਵਿੱਚ ਤੁਹਾਨੂੰ ਓ ਟੀ ਪੀ ਭੇਜਿਆ ਜਾਂਦਾ ਹੈ ਅਤੇ ਤੁਹਾਡੀ ਸਕਰੀਨ 'ਤੇ ਓ ਟੀ ਪੀ ਆ ਜਾਂਦਾ ਅਤੇ ਉਹਦੇ ਨਾਲ ਵੀ ਜਿਹੜਾ ਤੁਹਾਡੇ ਪੈਸੇ ਜਿਹੜੇ ਨੇ ਤੁਹਾਡੇ ਅਕਾਊਂਟ 'ਚੋਂ ਨਿਕਲ ਜਾਂਦੇ ਨੇ। ਅਤੇ ਇੱਕ ਬੜੇ ਬੜੇ ਤਰੀਕੇ ਜਿਹੜੇ ਨੇ, ਹਰ ਤਰੀਕੇ ਦੇ ਨਾਲ ਤੁਹਾਡੇ ਪੈਸੇ ਜਿਹੜੇ ਨੇ, ਕਿਉਂਕਿ ਵਿਹਲੇ ਲੋਕ ਨੇ, ਨਸ਼ੇੜੀ ਲੋਕ ਨੇ, ਜਾਂ ਕਿਸੇ ਤਰ੍ਹਾਂ ਜਿਹੜਾ ਕੋਈ ਕੰਮ ਕਾਰ ਨਹੀਂ ਕਰਨਾ ਚਾਹੁੰਦੇ, ਹਰਾਮ ਦਾ ਪੈਸਾ ਜਿਹੜਾ ਦੂਜਿਆਂ ਦਾ ਖਾਣਾ ਚਾਹੁੰਦੇ ਨੇ, ਉਹ ਇਹ ਤਰੀਕੇ ਜਿਹੜੇ ਵਰਤਦੇ ਰਹਿੰਦੇ ਨੇ। ਸੋ ਅੱਜ ਦੀ ਵੀਡੀਓ ਜਿਹੜੀ ਇਸ ਕਰਕੇ ਤੁਹਾਡੇ ਨਾਲ ਸਾਂਝੀ ਕੀਤੀ ਹੈ ਅਤੇ ਲਾਈਵ ਜ਼ਰੂਰ ਸ਼ੇਅਰ ਕਰਿਆ ਕਰੋ ਜਿਹੜੇ ਵੀਰ ਦੇਖਦੇ ਨੇ, ਅਤੇ ਇਹ ਜ਼ਰੂਰ ਦੱਸਿਓ ਕਿ ਤੁਹਾਡੇ ਵੀ ਕਿਸੇ ਨੇ ਐਫ ਡੀ ਕਰਾਈ ਹੈ ਜਾਂ ਐਫ ਡੀ ਦੇ ਵਿੱਚ ਕਿਵੇਂ ਚੋਰੀ ਹੋ ਸਕਦੀ ਹੈ, ਕਿਉਂਕਿ ਐਫ ਡੀ ਤਾਂ ਆਪਾਂ ਲੰਮੇ ਸਮੇਂ ਵਾਸਤੇ ਕਰਾਉਂਦੇ ਹਾਂ ਅਤੇ ਉਹ ਇੱਕ ਅਲੱਗ ਆਪਣੇ ਅਕਾਊਂਟ ਨਾਲ ਵੱਖਰੀ ਹੋ ਜਾਂਦੀ ਹੈ। ਅਤੇ ਬਾਕੀ ਜਿਹਨਾਂ ਨੂੰ ਕੋਈ ਜਾਣਕਾਰੀ ਹੈ ਜਾਂ ਇਸ ਬਾਰੇ ਪ੍ਰੋਪਰ ਪਤਾ ਹੋਵੇ, ਇਹ ਪਿੰਡ ਬਲਦ ਕਲਾਂ ਦੀ ਖਬਰ ਹੈ, ਭਵਾਨੀਗੜ੍ਹ ਦੇ ਲਾਗੇ ਪਿੰਡ ਬਲਦ ਕਲਾਂ, ਉੱਥੋਂ ਦੀ ਇੱਕ ਭੈਣ ਸੀ ਵਿਧਵਾ, ਸੋ ਉਹਦੇ ਛੇ ਲੱਖ ਸੰਤਾਲੀ ਹਜ਼ਾਰ ਰੁਪਈਏ ਇਸ ਤਰੀਕੇ ਦੇ ਨਾਲ ਕੱਢੇ ਗਏ। ਬੈਂਕ ਵਾਲੇ ਵੀ ਜਿਹੜੇ ਨੇ ਮੁਨਕਰ ਹੋ ਗਏ ਵੀ ਸਾਡੀ ਕੋਈ ਜ਼ਿੰਮੇਵਾਰੀ ਨਹੀਂ। ਸੋ ਜਿਹੜੇ ਵੀਰ ਵੀਡੀਓ ਦੇਖਣ, ਸ਼ੇਅਰ ਕਰਿਓ ਅਤੇ ਦੱਸਿਓ ਜ਼ਰੂਰ, ਆਪਣੀ ਰਾਏ ਦਿਓ ਕਿ ਆਪਾਂ ਵੀ ਕਿਉਂਕਿ ਬੈਂਕ ਕਿਸੇ ਨਾ ਕਿਸੇ ਨੇ ਦਾ ਹਰ ਇੱਕ ਬੰਦੇ ਦਾ ਖਾਤਾ ਜਿਹੜਾ ਬੈਂਕ ਦੇ ਵਿੱਚ ਹੁੰਦਾ, ਸਭ ਨੇ ਪੈਸੇ ਮਾਇਆ ਜਿਹੜੀ ਜਮ੍ਹਾਂ ਕਰਾਈ ਹੁੰਦੀ ਹੈ, ਅਤੇ ਉਹ ਜ਼ਰੂਰ ਦੱਸਣ ਦੀ ਕਿਰਪਾਲਤਾ ਕਰਿਓ। ਅਤੇ ਬੜਾ ਦੁੱਖ ਹੈ, ਜੇ ਕਿਸੇ ਨੂੰ ਉਸ ਭੈਣ ਦੀ ਵੀਡੀਓ ਦੇਖਣ ਤਾਂ ਜ਼ਰੂਰ ਉਹ ਵੀ ਸ਼ੇਅਰ ਕਰਕੇ ਜਾਂ ਉਹਨਾਂ ਦੀ ਕੋਈ ਮਦਦ ਕਰ ਸਕਦਾ ਹੈ ਉਹ ਕਰਿਓ, ਦੱਸਣ ਦੀ ਕਿਰਪਾਲਤਾ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।